ਨੇ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਸਤਿਗੁਰੂ ਕਿਰਪਾ ਕਰਨ। ਨਿਲੰਬਰ ਧਾਰਾ, ਆਪਾਂ ਸਾਰਿਆਂ ਨੇ ਨੀਲੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਮਹਾਂਪੁਰਖ ਬਚਨ ਕਰ ਰਹੇ ਸੀ ਬਾਬਾ ਸੁਖਦੇਵ ਸਿੰਘ ਜੀ। ਆਪਾਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਜੋ ਸਤਿਗੁਰਾਂ ਦਾ ਹੁਕਮ ਹੈ ਉਹਦੇ ਮੁਤਾਬਕ ਪੁਰਾਣੀ ਜਿਹੜੀ ਮਰਿਆਦਾ ਚੱਲੀ ਆ ਰਹੀ ਹੈ, ਇਹ ਭਰਮ ਭੁਲੇਖੇ ਕੱਢਣ ਨਾਲੋਂ ਨੀਲਾ ਹੀ ਕਰ ਦਿਓ ਸਾਰਾ, ਉਹ ਆਪੇ ਹੀ ਸਭ ਕੁਝ ਹੀ ਖਤਮ ਹੋ ਜਾਊਗਾ। ਇੱਕ ਹੀ
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਨੂੰ ਭਾਵ।
ਇਹਨਾਂ ਦਾ ਮਹਾਂਪੁਰਖਾਂ ਦੇ ਵੀ ਸੱਤ ਹੈ ਭਜਨ, ਪਰ ਜਿਹੜਾ ਨੀਲੰਬਰ ਧਾਰਾ ਜਿਹੜਾ ਗੁਰੂ ਸਾਹਿਬ ਨੇ ਜਦੋਂ ਆਪਾਂ ਨੂੰ ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਦਿੱਤੀ ਤੇ ਜਿਹੜਾ ਆਪਾਂ ਨੀਲਾ ਹੀ ਦਸਤਾਰਾ ਸਜਾਉਂਦੇ ਆ, ਥੱਲੇ ਜਿਵੇਂ ਪੰਜ ਪਿਆਰਿਆਂ ਦੀ ਗੱਲ ਕਰ ਰਹੇ, ਇਹ ਜਿਹੜੇ ਆਪਣੇ ਆਹ ਤਾਂ ਹੁਣ ਚੱਲਿਆ, ਪਰ ਜਿਹੜਾ ਥੱਲੇ ਦਨਾਲੀ ਪਾ ਲੈਂਦੇ ਨੇ ਉਹ ਵੀ ਕਿਉਂ ਲਾਉਂਦੇ ਨੇ ਅੰਮ੍ਰਿਤ ਛਕਾਉਣ ਵੇਲੇ? ਤੇ ਉਹ ਪੱਕਾ ਹੀ ਜਿਹੜਾ ਉਹਨਾਂ ਨੂੰ ਉਹ ਨਹੀਂ ਪਾਉਣਾ ਚਾਹੀਦਾ, ਦਨਾਲੀ ਨਹੀਂ ਪਾਉਣੀ ਚਾਹੀਦੀ, ਕਛਹਿਰਾ ਹੀ ਪਾ ਕੇ ਰੱਖਣਾ ਚਾਹੀਦਾ। ਕਮਰ ਕੱਸਾ ਲਾ ਕੇ ਨੀਲੇ ਦਸਤਾਰੇ ਜਿਵੇਂ ਆਪਾਂ ਜੇ ਸਿਰ ਤੇ ਝੁਲਾਉਂਦੇ ਆ ਤੇ ਉਹ ਮਹਾਰਾਜ ਨੇ ਉਹੀ ਆਪਾਂ ਨੂੰ ਨਿਸ਼ਾਨ ਤੇ ਵੀ ਉਹੀ ਬਖਸ਼ਿਸ਼ ਕੀਤੀ। ਸੋ ਅਪਾਰ ਕਿਰਪਾ ਗੁਰੂ ਸਾਹਿਬ ਦੀ, ਆਪਾਂ ਸਾਰੇ ਇੱਕ ਮੁੱਠ ਇੱਕ ਜੁੱਟ ਹੋ ਕੇ ਚੱਲੀਏ ਸਾਰੇ, ਤੇ ਕਿਸੇ ਵੀ ਦੁਬਿਧਾ ਦੇ ਵਿੱਚ ਨਾ ਪਈਏ। ਸਾਰੇ ਆਪਾਂ ਪ੍ਰੇਮ ਪਿਆਰ, ਗੁਰੂ ਸਾਹਿਬ ਏਕ ਪਿਤਾ ਏਕਸ ਕੇ ਹਮ ਬਾਰਗ, ਤੂੰ ਮੇਰਾ ਗੁਰ ਹਾਈ ਜੀਓ। ਸੋ ਸਾਰੇ ਸੰਤਾਂ ਮਹਾਂਪੁਰਖਾਂ ਦੇ ਆਪਾਂ ਨਾਲ ਪ੍ਰੇਮ ਪਿਆਰ ਸਤਿਕਾਰ ਰੱਖੀਏ, ਕਦੇ ਵੀ ਦੁਬਿਧਾ ਭਾਵਨਾ ਦੇ ਵਿੱਚ ਨਾ ਪਈਏ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਮਹਾਨ ਨੇ, ਪਰ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਉਹ ਜਿਹੜੀ ਮਰਿਆਦਾ ਦੇ ਵਿੱਚ ਰਹਿ ਕੇ ਹੀ ਚੰਗੀ ਲੱਗਦੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ, ਜਿਹੜੇ ਕੋਈ ਵੀ ਫੈਸਲੇ ਲੈਂਦੇ ਨੇ ਉਹ ਪੂਰੇ ਚੜ੍ਹਦੀ ਕਲਾ ਦੇ ਨਾਲ ਤੇ ਜੁਰਤ ਦੇ ਨਾਲ ਲੈਣ। ਜਿਵੇਂ ਬੁੱਢਾ ਦਲ ਦੇ ਉਸ ਵੇਲੇ ਦੇ ਬੁੱਢਾ ਦਲ ਦੇ ਛੇਵੇਂ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਲਏ, ਉਸ ਤਰ੍ਹਾਂ ਇਹ ਜਿਹੜੇ ਆ ਕਾਰਜ ਕਰਨੇ ਚਾਹੀਦੇ ਨੇ। ਜੇ ਹੁਣ ਵੀ ਕੋਈ ਵੀ ਪੰਥ ਦੇ ਵਿੱਚ ਦੁਬਿਧਾ ਆਈ ਹੈ ਤੇ ਜੁਰਤ ਦੇ ਨਾਲ ਇਹ ਫੈਸਲੇ ਜਿਹੜੇ ਲੈਣੇ ਪੈਣੇ ਨੇ, ਤਾਂ ਹੀ ਜਿਹੜਾ ਸਾਡੇ ਵਿੱਚ ਇਕੱਤਰਤਾਈ ਜਿਹੜੀ ਕਾਇਮ ਰਹਿ ਸਕਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਸਾਡੇ ਗੁਰਸਿੱਖ ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਨਾਲ ਹੀ ਬੇਨਤੀ ਹੈ, ਜਿਹੜੇ ਸਾਡੇ ਬੱਚੇ ਨਸ਼ਿਆਂ ਦੇ ਆਦੀ ਹੋਏ ਹੋਏ ਨੇ, ਉਹ ਨਸ਼ਿਆਂ ਦਾ ਤਿਆਗ ਕਰਨ, ਨਸ਼ਿਆਂ ਦਾ ਤਿਆਗ ਕਰਕੇ ਤਿਆਰ ਬਰ ਤਿਆਰ ਹੋ ਕੇ ਸਿੰਘ ਸਜਣ, ਬਾਣੀ ਬਾਣੇ ਦੇ ਧਾਰਨੀ ਹੋਣ। ਜਿਵੇਂ ਅੱਜ ਆਪਾਂ ਇਸ ਸਥਾਨ ਤੇ ਬਾਬਾ ਮੰਗਲ ਸਿੰਘ ਜੀ ਹੋਰਾਂ ਦਾ ਜੋੜ ਮੇਲਾ ਮਨਾ ਰਹੇ ਆ, ਤੇ ਜਦੋਂ ਕਰਨਾਲ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਇਦਾਂ ਲੱਗਦਾ ਵੀ ਜਿਵੇਂ ਸਾਰਾ ਬੁੱਢਾ ਦਲ ਹੀ ਇੱਥੇ ਬੈਠਾ ਹੁੰਦਾ ਹੈ। ਉਦੋਂ ਅੱਗੇ ਜਦੋਂ ਲਾਲ ਕਿਲੇ ਤੇ ਦੁਆ- ਜਿਹੜਾ ਆਪਾਂ ਦਿੱਲੀ ਫਤਿਹ ਦਿਵਸ ਮਨਾਉਂਦੇ ਆ ਤੇ ਉੱਥੇ ਵੀ ਜਦੋਂ ਜਾਈਦਾ, ਬਾਬਾ ਸੁਖਦੇਵ ਸਿੰਘ ਜੀ ਦਮਦਮੀ ਟਕਸਾਲ ਦੇ ਮਹਾਂਪੁਰਖਾਂ ਬਾਬਾ ਸੰਤ ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ ਇੱਥੇ ਬੈਠੇ ਨੇ। ਸਾਰੇ ਅਸੀਂ ਇਕੱਠੇ ਹੀ ਹੁੰਦੇ ਆ, ਸਾਰੇ ਦਲਾਂ ਪੰਥਾਂ ਦੇ ਮੁਖੀ ਜਿਹੜੇ ਦਿੱਲੀ ਜਦੋਂ ਲਾਲ ਕਿਲੇ ਤੇ ਜਦੋਂ ਉੱਥੇ ਨੀਲੇ ਨਿਸ਼ਾਨ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜਥੇਦਾਰ ਬੁੱਢਾ ਦਲ ਨੇ ਦਿੱਲੀ ਫਤਿਹ ਕਰਕੇ ਲਾਲ ਕਿਲੇ ਦੇ ਉੱਪਰ ਨੀਲੇ ਨਿਸ਼ਾਨ ਝੁਲਾਏ, ਤੇ ਉਹ ਜਿਹੜੇ ਦਿਹਾੜੇ ਹੁਣ ਵੀ ਹਰ ਸਾਲ ਜਿਹੜਾ ਦਿੱਲੀ ਗੁਰਦੁਆਰਾ ਮੈਨੇਜਮੈਂਟ ਜਿਹੜੀ ਮੈਨੇਜਮੈਂਟ ਕਮੇਟੀ ਹੈ ਉਹਨਾਂ ਵੱਲੋਂ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਨੇ, ਉਹ ਖਾਲਸਾ ਪੰਥ ਬੁੱਢਾ ਦਲ ਨੂੰ ਤੇ ਜਿੰਨੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਬੁੱਢਾ ਦਲ ਦੇ ਜਿਹੜਾ ਸਰਪ੍ਰਸਤੀ ਦੇ ਵਿੱਚ ਉਹ ਜਿਹੜੇ ਦਿਹਾੜੇ ਮਨਾਏ ਜਾਂਦੇ ਨੇ। ਖਾਲਸਾ ਪੰਥ ਬੁੱਢਾ ਦਲ ਭਾਵੇਂ ਵਿਦੇਸ਼ਾਂ ਦੇ ਵਿੱਚ ਜਾਂਦਾ ਹੈ ਜਾਂ ਆਪਾਂ ਅੱਗੇ ਚਲੇ ਜਾਓ ਹਜੂਰ ਸਾਹਿਬ, ਨਾਂਦੇੜ ਸਾਹਿਬ ਵਿਖੇ, ਹਮੇਸ਼ਾ ਹੀ ਜਿੱਥੇ ਹੋਰ ਵੀ ਸੰਤਾਂ ਮਹਾਂਪੁਰਖਾਂ ਨੇ ਕਾਰਜ ਕੀਤੇ ਨੇ ਤੇ ਉੱਥੇ ਖਾਲਸਾ ਪੰਥ ਬੁੱਢਾ ਦਲ ਨੇ ਵੀ ਜਗ੍ਹਾ ਜਗ੍ਹਾ ਜਿਹੜੀਆਂ ਮੱਲਾਂ ਮਾਰੀਆਂ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਜਿਹੜੀ ਸੇਵਾ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਦਇਆ ਸਿੰਘ ਜੀ, ਉਹਨਾਂ ਦੇ ਸੁਪੁੱਤਰ ਬਾਬਾ ਅਵਤਾਰ ਸਿੰਘ ਜੀ ਤੇ ਉਹਨਾਂ ਦੇ ਅੱਗੇ ਸੁਪੁੱਤਰ ਬਾਬਾ ਚਰਨਜੀਤ ਸਿੰਘ ਜੀ, ਉਹ ਵੀ ਆਪਣੀ ਹਾਜ਼ਰੀ ਲਵਾਉਣ ਵਾਸਤੇ ਜਿਹੜੇ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ। ਜੀ ਆਇਆਂ ਮੈਂ ਤਾਂ ਕਰ ਰਿਹਾ ਕਿ ਬੁੱਢਾ ਦਲ ਦਾ ਇਹ ਜਿਹੜਾ ਪਰਿਵਾਰ ਹੈ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ, ਇਹਨਾਂ ਦੇ ਜਿਹੜੇ ਸੁਪੁੱਤਰ ਨੇ ਉਹ ਬੁੱਢਾ ਦਲ ਵੱਲੋਂ ਜਿਹੜੀਆਂ ਸੇਵਾਵਾਂ ਕਰਵਾ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਸੇਵਾਵਾਂ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਸੋ ਇੰਨਾ ਕੁਝ ਕਹਿੰਦਾ ਹੋਇਆ ਆਪ ਜੀ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ ਤੇ ਫੇਰ ਦੁਬਾਰਾ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਤਿਆਰ ਬਰ ਤਿਆਰ ਹੋਵੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਪਵਨੈ ਮਹਿ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬਾਬਾ ਮੰਗਲ ਸਿੰਘ ਜੀ ਉਹਨਾਂ ਤੇ ਉਹਨਾਂ ਨੂੰ ਤੇ ਉਹਨਾਂ ਦੇ ਜਿਹੜੇ ਸਤਿਕਾਰਯੋਗ ਮਹਾਂਪੁਰਖ ਵੱਡੇ, ਉਹਨਾਂ ਨੂੰ ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਸਿਰ ਝੁਕਾ ਕੇ ਨਮਸਕਾਰ ਕਰਦਾ, ਆਪਣੀ ਹਾਜ਼ਰੀ ਲਵਾਉਂਦਾ ਹੋਇਆ ਸੰਗਤਾਂ ਤੋਂ ਖਿਮਾ ਦਾ ਜਾਚਕ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।